ਗੁਰੂ ਨਾਨਕ ਦੇਵ ਮਹਾਰਾਜ ਅੱਜ ਚਲਦੇ ਚਲੇ ਜਾ ਰਹੇ ਸਨ, ਮਰਦਾਨਾ ਪਿੱਛੇ ਪਿੱਛੇ ਸੀ। ਗੁਰੂ ਨਾਨਕ ਦੇਵ ਮਹਾਰਾਜ ਥੋੜਾ ਅੱਗੇ ਚਲੇ ਗਏ, ਵੇਖਿਆ ਮਰਦਾਨਾ ਨਾਲ ਨਹੀਂ ਹੈ। ਥੋੜਾ ਪਿੱਛੇ ਮੁੜ ਕੇ ਵੇਖਿਆ, ਮਰਦਾਨਾ ਡਿੱਗ ਪਿਆ, ਉੱਠਣ ਦਾ ਯਤਨ ਕਰ ਰਿਹਾ। ਗੁਰੂ ਨਾਨਕ ਦੇਵ ਮਹਾਰਾਜ ਪਿੱਛੇ ਮੁੜੇ, ਕਹਿਣ ਲੱਗੇ, ਮਰਦਾਨਿਆ ਹੋਇਆ ਕੀ? ਮਰਦਾਨਾ ਕਹਿਣ ਲੱਗਾ, ਸਤਿਗੁਰੂ ਉਹ ਵੇਖੋ, ਉਹ ਜਿਹੜਾ ਘੋੜੇ ਤੇ ਸਵਾਰ ਪੁਰਖ ਜਾ ਰਿਹਾ ਹੈ ਨਾ, ਉਹ ਪਿੱਛੋਂ ਦੀ ਆਇਆ। ਘੋੜੇ ਤੇ ਸਵਾਰ ਸੀ, ਮੈਂ ਤੇ ਚਲਦਾ ਚਲਾ ਜਾ ਰਿਹਾ ਸਾਂ, ਮੈਂ ਉਸ ਨੂੰ ਵੇਖਿਆ ਨਹੀਂ, ਉਸਨੇ ਮੇਰੀ ਪਿੱਠ ਵਿੱਚ ਲੱਤ ਦੇ ਮਾਰੀ ਤੇ ਮੈਂ ਡਿੱਗ ਪਿਆ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਉਸਨੇ ਲਾਤੀ ਮਾਰੀ ਜਾਂ ਉਸਨੇ ਕੁਝ ਹੋਰ ਵੀ ਆਖਿਆ? ਗੁਰੂ ਨਾਨਕ ਦੇਵ ਮਹਾਰਾਜ ਨੇ ਜਦੋਂ ਇਹ ਗੱਲ ਆਖੀ ਤੇ ਮਰਦਾਨਾ ਕਹਿਣ ਲੱਗਾ, ਨਹੀਂ ਪਾਤਸ਼ਾਹ, ਸਿਰਫ ਲੱਤ ਨਹੀਂ ਮਾਰੀ, ਉਸਨੇ ਆਖਿਆ ਉਹ ਕੁਰਾਹੀਏ ਕੇ ਡੂਮ, ਰਸਤਾ ਛੋੜ ਕੇ ਚੱਲ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਫੇਰ ਮਰਦਾਨਿਆ ਤੇਰੇ ਮਨ ਵਿੱਚ ਕੀ ਵਿਚਾਰ ਆਇਆ? ਬਾਬਾ, ਉਸਨੇ ਮੈਨੂੰ ਤਾਂ ਲੱਤ ਮਾਰੀ ਹੀ, ਆਪਣੇ ਬਚਨਾਂ ਦੇ ਨਾਲ ਤੇਰਾ ਵੀ ਅਪਮਾਨ ਕੀਤਾ, ਤੁਹਾਨੂੰ ਕੁਰਾਹੀਆ ਆਖਿਆ, ਮੈਨੂੰ ਲੱਤ ਮਾਰੀ, ਮੈਨੂੰ ਆਖਿਆ ਕੁਰਾਹੀਏ ਕੇ ਡੂਮ, ਮੈਂ ਤੁਹਾਡਾ ਤੇ ਡੂਮ ਹਾਂ ਹੀ, ਇਸ ਗੱਲ ਦੇ ਵਿੱਚ ਕੋਈ ਸੰਦੇਹ ਹੀ ਨਹੀਂ ਹੈ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ, ਮੈਂ ਤੇ ਤੁਹਾਡਾ ਡੂਮ ਹਾਂ ਹੀ, ਪਰ ਤੁਹਾਨੂੰ ਉਸਨੇ ਕੁਰਾਹੀਆ ਆਖਿਆ। ਸਤਿਗੁਰੂ ਕਹਿਣ ਲੱਗੇ, ਮਰਦਾਨਿਆ ਫਿਰ ਤੂੰ ਕੀ ਸੋਚਦਾ ਹੈ ਉਸ ਦੇ ਬਾਰੇ? ਮਰਦਾਨਾ ਕਹਿਣ ਲੱਗਾ, ਜਿਹੜੀ ਸਾਡੀ ਮਨੁੱਖੀ ਪ੍ਰਵਿਰਤੀ ਹੈ, ਸਾਡਾ ਮਨੁੱਖੀ ਸੁਭਾਅ ਹੈ, ਜੇ ਗਰੀਬ ਬੰਦੇ ਨੂੰ ਕੋਈ ਸਤਾਵੇ ਨਾ ਤੇ ਉਹ ਹੋਰ ਕੁਝ ਨਾ ਕਰ ਸਕੇ ਤੇ ਉਹ ਇੱਕ ਗੱਲ ਆਖਦਾ ਹੈ, ਉਹ ਪਰਮੇਸ਼ਵਰ ਦੇ ਚਰਨਾਂ ਵਿੱਚ ਅਰਦਾਸ ਜ਼ਰੂਰ ਕਰ ਦਿੰਦਾ ਹੈ, ਹੇ ਪਰਮੇਸ਼ਵਰ, ਮੈਨੂੰ ਇਸ ਨੇ ਸਤਾਇਆ, ਮੈਨੂੰ ਇਸ ਨੇ ਤੰਗ ਕੀਤਾ, ਇਸ ਦਾ ਬਦਲਾ ਤੂੰ ਇਸ ਕੋਲ ਲਵੀਂ। ਮਰਦਾਨਾ ਕਹਿਣ ਲੱਗਾ, ਮੇਰੇ ਮਨ ਵਿੱਚ ਵੀ ਇਹੋ ਗੱਲ ਆਉਂਦੀ ਹੈ ਕਿ ਮੈਂ ਉਸ ਖੁਦਾਵੰਦ ਕਰੀਮ ਅੱਲਾਹ ਤਾਲਾ ਦੇ ਚਰਨਾਂ ਵਿੱਚ ਅਰਦਾਸ ਕਰਾਂਗਾ, ਬੇਨਤੀ ਕਰਾਂਗਾ, ਜੋਦੜੀ ਕਰਾਂਗਾ ਕਿ ਇਸ ਨੇ ਮੈਨੂੰ ਲੱਤ ਮਾਰੀ ਹੈ, ਪਰਮਾਤਮਾ ਇਸ ਨੂੰ ਇਸ ਦੇ ਕੀਤੇ ਦੀ ਸਜ਼ਾ ਦੇਵੇ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਮਰਦਾਨਿਆਂ ਤੂੰ ਤੇ ਮੇਰੀ ਸੰਗਤ ਕੀਤੀ ਹੈ, ਤੇਰੇ ਤੇ ਤੇ ਮੇਰੀ ਸੰਗਤ ਦਾ ਅਸਰ ਹੋਣਾ ਚਾਹੀਦਾ ਹੈ। ਸੰਗ ਦਾ ਬੜਾ ਪ੍ਰਭਾਵ ਹੈ। ਗਿਆਨ ਬੜ੍ਹੇ ਗੁਣਵਾਨ ਕੀ ਸੰਗਤ, ਧਿਆਨ ਬੜ੍ਹੇ ਤਪਸੀ ਸੰਗ ਕੀਨੇ, ਮੋਹ ਬੜ੍ਹੇ ਪਰਿਵਾਰ ਕੀ ਸੰਗਤ, ਲੋਭ ਬੜ੍ਹੇ ਧਨ ਮੇ ਚਿਤ ਦੀਨੇ, ਕ੍ਰੋਧ ਬੜ੍ਹੇ ਨਿਜ ਮੂੜ੍ਹ ਕੀ ਸੰਗਤ, ਕਾਮ ਬੜ੍ਹੇ ਤ੍ਰਿਆ ਸੰਗ ਕੀਨੇ, ਬੁੱਧੀ ਵਿਵੇਕ ਵਿਚਾਰ ਬੜ੍ਹੇ ਬਚਨ ਆਇਆ ਨਾ ਸਤਿਗੁਰੂ ਦੀ ਬਾਣੀ ਦੇ ਵਿੱਚ, ਅਰਦਾਸ ਕੀਤੀ, ਮੈਂ ਦੀਜੈ ਬੁੱਧ ਵਿਵੇਕਾ, ਇਹ ਪਰਮੇਸ਼ਰ ਕਿਰਪਾ ਕਰੋ ਮੈਨੂੰ ਸਦਬੁੱਧੀ ਦਿਓ। ਔਰ ਸਦਬੁੱਧੀ ਕਿੱਥੋਂ ਮਿਲੇਗੀ? ਸਤਿਗੁਰਾਂ ਨੇ ਬਚਨ ਕੀਤਾ, ਬੜ ਭਾਗੀ ਸਾਧ ਸੰਗ ਪਰਾਪਤ ਤਿਨ ਭੇਟਤ ਦੁਰਮਤ ਖੋਈ। ਕਿਸੇ ਸਾਧੂ ਦੇ ਮਿਲਿਆ ਦੁਰਮਤੀ ਦਾ ਨਾਸ਼ ਹੋ ਜਾਏਗਾ, ਸਦਬੁੱਧੀ ਦਾ ਪ੍ਰਕਾਸ਼ ਹੋਏਗਾ, ਮਨ ਵਿੱਚ ਸਦ ਵਿਚਾਰ ਆਉਣਗੇ, ਸਦ ਭਾਵਨਾ ਆਏਗੀ, ਘ੍ਰਿਣਾ ਦੀ ਭਾਵਨਾ ਸਮਾਪਤ ਸਮਾਪਤ ਹੋ ਜਾਏਗੀ, ਕਿਸੇ ਦੀ ਨਿੰਦਾ ਤੋਂ ਬਚ ਜਾਏਗਾ ਤੂੰ। ਸਾਧੂ ਦੀ ਨਿੰਦਾ ਦੇ ਬਾਰੇ ਤੇ ਗੱਲ ਕੀਤੀ, ਸੰਤ ਕਾ ਦੋਖੀ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸੰਤ ਕਾ ਨਿੰਦਕ ਰਾਜ ਤੇ ਹੀਨ, ਸੰਤ ਕੇ ਸੰਤ ਕਾ ਨਿੰਦਕ ਦੁਖੀਆ ਅਰਦੀਨ। ਪਰ ਸਤਿਗੁਰਾਂ ਨੇ ਇਸ ਤੋਂ ਵੀ ਅੱਗੇ ਦੀ ਗੱਲ ਕੀਤੀ, ਕਹਿਣ ਲੱਗੇ ਨਿੰਦਾ ਜੀਵਨ ਵਿੱਚ ਕਿਸੇ ਦੀ ਨਾ ਕਰੀਏ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਨਿੰਦਾ ਕਰਦਾ ਕੌਣ ਹੈ? ਗੁਰਮੁਖ ਨਹੀਂ ਕਦੀ ਨਿੰਦਾ ਕਰਦਾ। ਨਿੰਦਾ ਹਮੇਸ਼ਾ ਮਨਮੁਖ ਕਰਦਾ ਹੈ, ਜਿਹੜਾ ਮਨ ਦਾ ਅਨੁਸਰਨ ਕਰਨ ਵਾਲਾ ਹੈ, ਜਿਹੜਾ ਗੁਰੂ ਦੀ ਗੱਲ ਮੰਨਣ ਵਾਲਾ ਹੈ, ਉਹ ਨਿੰਦਾ ਨਹੀਂ ਕਰਦਾ। ਨਿੰਦਾ ਕਰਦਾ ਹੈ ਮਨਮੁਖ, ਮੂੜ ਪੁਰਸ਼ ਨਿੰਦਾ ਕਰਦਾ ਹੈ। ਔਰ ਨਿੰਦਕ ਪੁਰਸ਼ ਕਦੀ ਜੀਵਨ ਵਿੱਚ ਸੁੱਖ ਨਹੀਂ ਪ੍ਰਾਪਤ ਕਰਦਾ। ਸਤਿਗੁਰੂ ਕਹਿਣ ਲੱਗੇ, ਮੂੰਹ ਕਾਲੇ ਤਿਨਾਂ ਨਿੰਦਕਾਂ ਨਰਕੇ ਘੋਰ ਪਚਨ। ਇੱਥੇ ਤੇ ਗੁਰੂ ਘਰ ਦੀ ਗੱਲ ਹੈ। ਮਹਾਂਪੁਰਖ ਇੱਕ ਸ਼ਬਦ ਵਿਸ਼ੇਸ਼ ਰੂਪ ਦੇ ਵਿੱਚ ਉਸ ਦਾ ਚਿੰਤਨ ਕਰਿਆ ਕਰਦੇ ਸਨ। ਸਤਿਗੁਰੂ ਦੀ ਬਾਣੀ ਦੇ ਵਿੱਚੋਂ ਅੰਤਰ ਹਰ ਗੁਰੂ ਧਿਆਇਂਦਾ ਵੱਡੀ ਵਡਿਆਈ। ਤੁਸ ਦਿੱਤੀ ਪੂਰੈ ਸਤਿਗੁਰੂ ਘਟੈ ਨਾਹੀ ਇੱਕ ਤਿਲ ਕਿਸੈ ਦੀ ਘਟਾਈ। ਸੱਚ ਸਾਹਿਬ ਸਤਿਗੁਰੂ ਕੈ ਵੱਲ ਹੈ ਤਾਂ ਝੱਖ ਝੱਖ ਮਰੈ ਸਭ ਲੋਕਾਈ। ਨਿੰਦਕਾਂ ਕੇ ਮੂੰਹ ਕਾਲੇ ਕਰੇ ਹਰ ਕਰਤੈ ਆਪ ਵਧਾਈ। ਜਿਉਂ ਜਿਉਂ ਨਿੰਦਕ ਨਿੰਦ ਕਰੈ। ਸਤਿਗੁਰੂ ਦੀ ਬਾਣੀ ਦਾ ਬਚਨ ਹੈ, ਜਿਉਂ ਜਿਉਂ ਨਿੰਦਕ ਨਿੰਦ ਕਰੈ ਤਿਉਂ ਤਿਉਂ ਨਿਤ ਨਿਤ ਚੜ੍ਹੈ ਸਵਾਈ। ਪਰ ਇੱਥੇ ਗੁਰੂ ਘਰ ਦੇ ਵਿੱਚ ਜਨ ਨਾਨਕ ਹਰ ਆਰਾਧਿਆ, ਜਿਨ੍ਹਾਂ ਨੇ ਪਰਮੇਸ਼ਰ ਨਾਮ ਦੀ ਆਰਾਧਨਾ ਕੀਤੀ ਹੈ, ਤਿਨ ਪੈਰੀ ਆਣ ਸਭ ਪਾਈ। ਅਖੀਰ ਸਾਰਿਆਂ ਨੇ ਆ ਕੇ ਇੱਥੇ ਇਸ ਪਵਿੱਤਰ ਸਥਾਨ ਤੇ ਝੁਕਣਾ ਹੀ ਹੈ। ਔਰ ਜਿਹੜਾ ਝੁਕ ਗਿਆ ਗੁਰੂ ਨਾਨਕ ਦੇ ਚਰਨਾਂ ਤੇ, ਜੋ ਸਰ ਝੁਕਾਈ ਜਾਂਦੇ ਨੇ, ਲੇਖ ਪੁੱਠੇ ਜੋ ਲਿਖੇ ਸਿੱਧੇ ਬਣਾਏ ਜਾਂਦੇ ਨੇ, ਉਸ ਦੇ ਉੱਤੇ ਬਖਸ਼ਿਸ਼ ਹੋ ਗਈ। ਬੁੱਧੀ ਵਿਵੇਕ ਵਿਚਾਰ ਬੜ੍ਹੇ ਕਵੀ ਦੀਨ ਸੋ ਸੰਤਨ ਸੰਗਤ ਕੀਨੇ। ਸੰਤ ਦੀ ਸੰਗਤ ਦਾ ਇਹ ਲਾਭ ਹੈ, ਸਦਬੁੱਧੀ ਮਿਲਦੀ ਹੈ, ਵਿਚਾਰ ਸ਼ਕਤੀ ਮਿਲਦੀ ਹੈ, ਸਦ ਪ੍ਰੇਰਣਾ ਮਿਲਦੀ ਹੈ, ਸਦ ਵਿਚਾਰ ਮਿਲਦਾ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਮਰਦਾਨਿਆ ਤੂੰ ਤੇ ਮੇਰੀ ਸੰਗਤ ਕੀਤੀ ਹੈ। ਕਹਿਣ ਲੱਗਾ, ਸਤਿਗੁਰੂ ਹੁਕਮ ਕਰੋ ਫਿਰ। ਕਹਿਣ ਲੱਗੇ, ਮਰਦਾਨਿਆਂ ਫਿਰ ਅਰਦਾਸ ਕਰਦੇ ਕਰਤਾਰ ਦੇ ਚਰਨਾਂ ਵਿੱਚ, ਹੇ ਪਰਮੇਸ਼ਵਰ ਕਿਰਪਾ ਕਰ, ਇਸ ਨੂੰ ਸਦਬੁੱਧੀ ਬਖਸ਼ੀ। ਬਸ ਇਹ ਗੁਰੂ ਘਰ ਦਾ ਸਿਧਾਂਤ ਹੈ। ਭਗਤੀ ਤੋਂ ਸ਼ਕਤੀ ਪੈਦਾ ਹੋਈ, ਜ਼ਰੂਰਤ ਮਹਿਸੂਸ ਕੀਤੀ ਗਈ। ਅਜੋਕੇ ਯੁੱਗ ਵਿੱਚ ਅਸੀਂ ਵੇਖਦੇ ਹਾਂ, ਨਿਖੇੜਾ ਕਰ ਦੇਣਾ, ਬਿਖੇੜਾ ਕਰ ਦੇਣਾ ਬਹੁਤ ਸੌਖਾ ਹੈ, ਪਰ ਜੋੜ ਦੇਣਾ ਇਹ ਬਹੁਤ ਔਖਾ ਹੈ। ਔਰ ਮਹਾਂਪੁਰਖ ਹਮੇਸ਼ਾ ਜੋੜਦੇ ਹੀ ਹਨ। ਔਰ ਤੋੜਨ ਵਰਗਾ ਕੋਈ ਪਾਪ ਨਹੀਂ, ਜੋੜਨ ਵਰਗਾ ਕੋਈ ਪੁੰਨ ਨਹੀਂ। ਔਰ ਸੰਸਾਰ ਤੋਂ ਤੇ ਦੈਹਿਕ ਰੂਪ ਵਿੱਚ ਕੋਈ ਵੀ ਆਇਆ, ਉਹ ਚਲਾ ਗਿਆ, ਪਰ ਜਿਹੜਾ ਕਰਤਿਤਵ ਹੈ ਨਾ, ਉਹ ਸਦਾ ਅਮਰ ਹੈ। ਕਰਤਿਤਵ ਦੇ ਪਿੱਛੇ ਹੀ ਕਰਤੇ ਦੀ ਭਾਵਨਾ ਛਿਪੀ ਹੈ। ਉਸ ਦੀ ਸਿਮਰਤੀ ਸਦਾ ਤਰੋ ਤਾਜ਼ੀ ਸਾਡੇ।